ਪਹਿਲਾਂ ਸੀਆ ਭਈਆ ਰਾਣੀ ਦੱਸੋ, ਕਹਿੰਦੀ ਆਖੇ ਸਾਨੂੰ ਤਾਂ ਭੰਡੇ ਜਾ ਰਹੀ ਆ, ਸਾਨੂੰ ਤਾਂ ਭੰਡੇ ਜਾ ਰਹੀ ਆ। ਤੇ ਤੈਨੂੰ ਭੰਡੇ ਜਾ ਰਹੀ ਆ, ਤੂੰ ਨਾ ਜਾ ਬਿਨਾਂ ਪੁੱਛੇ। ਮੈਂ ਤੈਨੂੰ ਜਾਣਦੀ ਸੀਗੀ ਵੀ ਮੈਂ ਤੈਨੂੰ ਜਾਣਦੀ ਸੀ ਵੀ ਤੂੰ ਆ ਮੇਰੇ ਪ੍ਰੋਗਰਾਮ ਤੇ, ਤੂੰ ਨਾ ਆਉਂਦੀ। ਜੇ ਤੂੰ ਕਿਸੇ ਦੇ ਐਂ ਜਾਏਂਗੀ ਬਿਨਾਂ ਪੁੱਛੇ ਤਾਂ ਭੰਡੀ ਹੀ ਜਾਏਂਗੀ। ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਠੀਕ ਹੈ ਨਾ? ਅਸੀਂ ਕੁਛ ਨਹੀਂ ਲੈਣਾ। ਤੇਰੀ ਹੋਟਲ ਵਾਲੀ ਗੱਲ ਦਾ ਵੀ ਕਲੀਅਰ ਕਰਾਂਗੇ ਅਸੀਂ, ਕੌਣ ਫੜਿਆ ਗਿਆ ਸੀ, ਕੀ ਫੜਿਆ ਗਿਆ ਸੀ। ਸੋ ਫੜਾਂਗੇ। ਪਟਿਆਲੇ ਦੇ ਵਿੱਚ ਮੇਰੇ ਵੀ ਬਹੁਤ ਸਾਰੇ ਬੰਦੇ ਰਹਿੰਦੇ ਨੇ, ਇਹ ਚੀਜ਼ ਨੂੰ ਪਤਾ ਕਰੂੰਗੀ ਮੈਂ ਕਿ ਸੀਆ ਕਿਹਨੂੰ ਕਹਿ ਰਹੀ ਹੈ ਕਿ ਹੋਟਲ ਦੇ ਵਿੱਚ ਫੜੀ ਗਈ ਸੀ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਨੀਲਮ Kuki kametiaan wali। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਪਿਛਲੇ ਦਿਨੀ ਮੈਂ ਇੱਕ ਵੀਡੀਓ ਪਾਈ ਸੀ ਜਿਹੜੀ ਕਿ ਕਮਲ ਪਟਿਆਲਾ ਦੇ ਨੂੰ ਰਿਪਲਾਈ ਕੀਤਾ ਸੀ ਮੈਂ। ਤੇ ਹੁਣ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਉਸ ਦਿਨ ਹਰਪ੍ਰੀਤ ਅਖਾੜਾ, ਪਨੀਸ਼ਰ ਤੇ ਟੋਮੀ, ਜਿਹੜੇ ਕਿ ਆਪਣੇ roaster ਨੇ, ਉਹਨਾਂ ਦੇ ਨਾਲ ਮੈਂ ਚੈਨਲ 'ਤੇ ਬੈਠੀ ਸੀ। ਤੇ ਸੋ ਕੋਈ ਗੱਲ ਨਹੀਂ, ਫਿਰ ਕੀ, ਉਹ ਬੰਦੇ ਨੇ, ਉਹ ਕਿਹੜਾ ਖਾ ਜਾਣਗੇ? ਚਲੋ ਕੋਈ ਨਾ ਕੋਈ ਚੰਗੀ ਸ਼ਿਕਸ਼ਾ ਹੀ ਦੇ ਰਹੇ ਨੇ, ਉਹ ਚੰਗੀ ਸ਼ਿਕਸ਼ਾ ਹੀ ਦੇ ਰਹੇ ਨੇ ਕਿ ਸਾਨੂੰ ਲੋਕਾਂ ਨੂੰ, ਚਲੋ ਠੀਕ ਆ, ਨਹੀਂ ਪਤਾ ਲੱਗਦਾ ਉਸ ਚੀਜ਼ ਦਾ ਆਪਾਂ ਨੂੰ, ਜਦੋਂ ਆਪਾਂ ਨੂੰ ਜੇ ਕੋਈ ਨੌਲੇਜ ਦਊਗਾ ਤਾਂ ਆਪਾਂ ਨੌਲੇਜ ਲਵਾਂਗੇ। ਤੇ ਜਦੋਂ ਮੈਂ ਪਹਿਲੀ ਵਾਰ ਰੋਸਟ ਹੋਈ ਸੀ ਤੇ ਮੈਂ ਉਸ ਤੋਂ ਬਾਅਦ ਆਪਣੇ ਕੈਮਰੇ 'ਤੇ ਪੂਰਾ ਧਿਆਨ ਕੀਤਾ ਉਸ ਤੋਂ ਬਾਅਦ ਕਿਵੇਂ ਆ। ਚਲੋ ਇਹਨਾਂ ਨੇ ਵੀ, ਜੇ ਮੈਂ ਉੱਥੇ ਗਈ, ਮੈਂ ਖੁਦ ਗਈ ਹਾਂ ਉੱਥੇ, ਮੈਂ ਖੁਦ ਕਿਹਾ ਕਿ ਮੈਂ ਤੁਹਾਡੇ ਨਾਲ ਬੈਠਣਾ ਚਾਹੁੰਦੀ ਹਾਂ, ਮੈਂ ਗਈ ਹਾਂ, ਮੈਂ ਬੈਠੀ ਉਹਨਾਂ ਵਿੱਚ, ਮੈਂ ਗੱਲਬਾਤ ਕੀਤੀ ਸਾਰੀ। ਸੋ ਤਿੰਨਾਂ ਦਾ ਸੁਭਾਅ ਬੜਾ ਹੀ ਨਾਈਸ ਹੈ, ਬਹੁਤ ਵਧੀਆ ਉਹਨਾਂ ਦਾ ਮਤਲਬ ਕਿ ਸੁਭਾਅ, ਕੋਈ ਇੱਦਾਂ ਦੀ ਨਹੀਂ। ਉਹਨਾਂ ਨੇ ਸਾਡੇ ਤੋਂ ਕੀ ਲੈਣਾ, ਅਸੀਂ ਪੰਜਾਬ ਦੀਆਂ ਧੀਆਂ ਭੈਣਾਂ, ਸਾਨੂੰ ਸਮਝਾਉਣ ਦੇ ਲਈ ਹੀ ਕਰਦੇ ਆ। ਹੁਣ ਜਿਹੜਾ ਇਸ ਚੀਜ਼ ਨੂੰ ਫੋਲੋ ਕਰਦਾ ਗਾ ਤੇ ਸੋ ਅੱਗੇ ਜਾ ਕੇ ਉਹ ਵਧੀਆ ਕੰਟੈਂਟ ਬਣਾ ਰਿਹਾ ਗਾ। ਤੇ ਚਲੋ ਉਹਨਾਂ ਨੇ ਤਾਂ ਕੀ ਲੈਣਾ, ਨਹੀਂ ਬਣਾਉਣਾ ਤਾਂ ਨਾ ਬਣਾਓ, ਤੁਹਾਡੀ ਲਾਈਫ ਆ ਜਾਂ ਸਾਡੀ ਲਾਈਫ ਆ, ਅਸੀਂ ਆਪਣੀ ਲਾਈਫ 'ਚ ਕੁਛ ਵੀ ਕਰ ਸਕਦੇ ਹਾਂ। ਪਰ ਕਹਿੰਦੇ ਹੁੰਦੇ ਆ ਬੰਦਾ ਕਹਿੰਦਾ ਉਹਨੂੰ ਹੁੰਦਾ ਗਾ ਜਿਹਨੂੰ ਦੁੱਖ ਹੁੰਦਾ ਗਾ ਇਹ ਚੀਜ਼ ਦਾ, ਠੀਕ ਹੈ। ਜਿੱਦਾਂ ਹੁਣ ਆਪਾਂ ਘਰ ਦੇ ਵਿੱਚ ਬੱਚੇ ਨੂੰ ਡਾਂਟਦੇ ਹਾਂ, ਬੱਚੇ ਨੂੰ ਡਾਂਟ ਦਿੰਦੇ ਹਾਂ ਕਿ ਤੂੰ ਆਹ ਗਲਤੀ ਕੀਤੀ ਆ। ਹਜ਼ਾਰਾਂ ਬੱਚੇ ਤੁਰੇ ਫਿਰਦੇ, ਆਪਾਂ ਕਿਸੇ ਨੂੰ ਹੋਰ ਨਹੀਂ ਕਹਿੰਦੇ ਫੜ ਕੇ ਵੀ ਇੱਧਰ ਆ ਵੀ ਤੂੰ ਆਹ ਗਲਤੀ ਕੀਤੀ ਹੈਗੀ। ਜੇ ਆਪਾਂ ਨੂੰ ਦੁੱਖ ਹੁੰਦਾ, ਕਿਉਂਕਿ ਅਸੀਂ ਪੰਜਾਬ ਦੇ ਵਸਨੀਕ ਆ, ਵਸਦੇ ਹਾਂ ਪੰਜਾਬ ਦੇ ਵਿੱਚ, ਸਾਰੇ ਭੈਣ ਭਰਾ ਇੱਕੋ ਹੀ ਆ। ਚਲੋ ਜੀ ਠੀਕ ਹੈ। ਉਹਦੇ ਵਿੱਚ ਮੈਨੂੰ ਲੋਕਾਂ ਦੇ ਫੋਨ ਵੀ ਆਏ ਕਿ ਤੁਸੀਂ ਉਹਨਾਂ ਨਾਲ ਕਿਉਂ ਬੈਠੇ, ਉਹ ਰੋਸਟ ਨੇ, ਤੁਸੀਂ ਕਿਉਂ ਉਹਨਾਂ ਦੇ ਨਾਲ ਗਏ? ਤੇ ਫੇਰ ਕੀ ਹੋ ਗਿਆ, ਰੋਸਟ ਨੇ ਤੇ ਸਾਡੇ ਬੱਚਿਆਂ ਵਰਗੇ ਆ, ਜੇ ਅਸੀਂ ਚਲੇ ਗਏ ਤਾਂ ਕੋਈ ਗੱਲ ਨਹੀਂ। ਤੇ ਕਿਸੇ ਨੇ ਕੁਛ ਕਿਹਾ, ਕੁੱਕੀ ਨੇ ਸਾਨੂੰ ਐਂ ਬੋਲਿਆ, ਆਪਾਂ ਜਦ ਕਿ ਕਿਸੇ ਨੂੰ ਕੁਛ ਵੀ ਨਹੀਂ ਬੋਲਿਆ। ਗੱਲ ਆ ਗਈ ਜੀ ਮੀਨੂ ਸਰਾਂ ਦੀ। ਮੀਨੂ ਸਰਾਂ ਨੂੰ ਦੇਖੋ ਵਿਚਾਰੀ ਨੂੰ ਮੈਂ ਇੱਕ ਦੋ ਵਾਰੀ ਮਿਲੀ ਆ, ਚਲੋ ਵਧੀਆ, ਉਹ ਆਪਣਾ ਜੋ ਵੀ ਕਰ ਰਹੀ ਆ, ਚਲੋ ਉਹ ਉਹਨੂੰ ਇਹੀ ਕਹਿ ਰਹੇ ਨੇ ਕਿ ਆਪਣਾ ਥੋੜ੍ਹਾ ਜਿਹਾ ਧਿਆਨ ਕਰੋ ਉਹਨਾਂ ਚੀਜ਼ਾਂ ਨੂੰ। ਉਹ ਦੇਖੋ ਗਾਲਾਂ ਗੂਲਾਂ ਤਾਂ ਨਹੀਂ ਕੱਢਦੀ ਕਿਸੇ ਨੂੰ, ਇਹ ਤਾਂ ਮੈਨੂੰ ਦੇਖੋ ਇਹ ਚੀਜ਼ ਦਾ ਪਤਾ ਗਾ। ਪਰ ਉਹਨੂੰ ਜਿੰਨੇ ਵੀ ਕਮੈਂਟ ਕਰਦੇ ਨੇ, ਸੋ ਗਾਲਾਂ ਹੀ ਕੱਢਦੇ ਨੇ। ਹੁਣ ਇਹ ਨਹੀਂ ਮੈਨੂੰ ਪਤਾ ਕਿਉਂ ਕੱਢਦੇ ਨੇ, ਕੀ ਗੱਲ ਆ, ਮੇਰਾ ਵਿਚਾਰੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਸੋ ਮੀਨੂ, ਮੈਂ ਤੈਨੂੰ ਇਹੀ ਕਹਿ ਰਹੀ ਹਾਂ ਕਿ ਮੈਂ ਤੇ ਮੇਰੀ ਤੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਤੂੰ ਕਿਸੇ ਨੂੰ ਫੋਨ ਕੀਤਾ ਸੀ ਕਿ Kuki ਦੀਦੀ ਨੇ ਇੱਦਾਂ ਕਰਕੇ ਬੋਲਿਆ ਤੇ Kuki ਦੀਦੀ ਨੇ ਆਹ ਚੀਜ਼ ਬੋਲੀ ਆ। ਪਰ ਤੂੰ ਨੋਟ ਕਰ ਸਕਦੀ ਆ, ਪੂਰਾ ਬਲੌਗ ਦੇਖ ਸਕਦੀ ਆ ਉਹਨਾਂ ਦਾ ਜਿਹੜਾ ਲਾਈਵ ਆ, ਕਿ ਮੈਂ ਤੇਰੇ ਬਾਰੇ ਕੁਛ, ਉਹਨਾਂ ਨੇ ਇਹੀ ਬੋਲਿਆ ਕਿ ਚਲੋ ਮੈਂ ਨਹੀਂ ਬੋਲਣਾ ਚਾਹੂੰਗੀ, ਲੋਕਾਂ ਨੇ ਦੇਖ ਹੀ ਲਿਆ ਗਾ, ਹੈ ਨਾ। ਅਤੇ ਚਲੋ ਕੋਈ ਮਜਬੂਰੀਆਂ ਹੁੰਦੀਆਂ ਘਰ ਦੇ ਵਿੱਚ, ਜੋ ਵੀ ਗੱਲ ਹੁੰਦੀ, ਮੈਂ ਇਸ ਵਿਸ਼ੇ 'ਤੇ ਕੁਛ ਨਹੀਂ ਬੋਲਣਾ ਚਾਹੂੰਗੀ। ਅਤੇ ਸੋ ਮੈਂ ਤੈਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੈਨੂੰ ਕੁਛ ਨਹੀਂ ਕਿਹਾ, ਨਾ ਤੇਰੀ ਮੇਰੇ ਨਾਲ ਕੋਈ ਲੜਾਈ ਆ, ਤੂੰ ਸਾਡੀ ਭੈਣ ਆ, ਸੋ ਭੈਣ ਮੰਨਾਂਗੇ। ਥੋੜ੍ਹਾ ਜਿਹਾ ਆਪਣੇ ਕੈਮਰੇ 'ਤੇ ਫੋਕਸ ਕਰ ਲਓ, ਕੋਈ ਗੱਲ ਨਹੀਂ। ਚਲੋ ਮੈਂ ਵੀ ਤੁਹਾਨੂੰ ਵੱਡੀ ਭੈਣ ਹੋਣ ਦੇ ਨਾਤੇ ਸਮਝਾਉਂਦੀ ਹਾਂ ਕਿ ਚਲੋ ਇਹ ਇਹ ਚੀਜ਼ਾਂ ਦੇਖੋ, ਰੋਸਟ ਹੋਣਾ ਮੈਂ ਸਟਾਰਟ ਹੋ ਗਈ ਸੀ, ਕਿੰਨਾ ਰੋਸਟ ਉਹ ਹੋ ਜਾਣਾ ਸੀ ਮੈਂ ਜੇ ਆਪਣੇ ਆਪ 'ਤੇ ਮਨਿੰਦਰ ਟੋਪੀ ਵਾਲੇ ਦਾ ਜੇ ਮੈਨੂੰ ਰੋਸਟ ਨਾ ਮੈਨੂੰ ਕੀਤਾ ਹੁੰਦਾ ਉਸਨੇ। ਸੋ ਮੈਂ ਉਹ ਚੀਜ਼ ਨੂੰ ਫੋਲੋ ਕੀਤਾ ਕਿ ਇਹ ਮੈਨੂੰ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ ਕਿ ਇਹ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ। ਮੈਂ ਆਪਣੇ ਆਪ ਨੂੰ ਕੰਟਰੋਲ ਕੀਤਾ, ਉਸ ਤੋਂ ਬਾਅਦ ਮੈਂ ਰੋਸਟ ਨਹੀਂ ਹੋਈ, ਠੀਕ ਹੈ ਜੀ। ਇੱਕ ਦੂਜੇ ਨੇ ਕੀਤਾ, ਪਰ ਮੈਂ ਉਹ ਤੋਂ ਬਾਅਦ ਨਜ਼ਰ ਨਹੀਂ ਆਈ ਰੋਸਟਾਂ ਦੇ ਵਿੱਚ, ਕਿਉਂਕਿ ਮੈਂ ਆਪਣੇ ਆਪ ਨੂੰ ਚੇਂਜ ਕੀਤਾ ਉਸ ਚੀਜ਼ ਦੇ ਲਈ। ਇਹਨਾਂ ਤਿੰਨਾਂ ਤੋਂ ਪਹਿਲਾਂ ਜਿਵੇਂ ਹਰਪ੍ਰੀਤ ਹੋ ਗਿਆ, ਹਰਪ੍ਰੀਤ ਅਖਾੜਾ ਹੋ ਗਿਆ, ਰੋਮੀ ਰੋਮੀ ਨੂੰ ਤਾਂ ਮੈਂ ਬਿਲਕੁਲ ਜਾਣਦੀ ਨਹੀਂ ਸੀਗੀ, ਠੀਕ ਹੈ ਜੀ। ਦੂਸਰਾ ਕੀਤਾ ਮੈਨੂੰ ਰੋਮੀ ਨੇ, ਜਦੋਂ ਮੈਂ ਕੈਮਰਾ ਲੈ ਕੇ ਪੈਲਸ ਦੇ ਵਿੱਚ ਗਈ ਹਾਂ ਔਰ ਮੈਂ ਇੱਦਾਂ ਕੈਮਰਾ ਕਰਕੇ ਚੱਕ ਰਹੀ, ਦੇਖ ਰਹੀ ਹਾਂ ਇੱਦਾਂ ਕਰਕੇ, ਹੈ ਨਾ, ਮੈਨੂੰ ਨਹੀਂ ਪਤਾ ਸੀ ਕਿ ਮੇਰਾ ਰੋਸਟ ਹੋ ਜਾਊਗਾ। ਚਲੋ ਠੀਕ ਆ, ਰੋਮੀ ਨੇ ਰੋਸਟ ਕੀਤਾ ਮੈਨੂੰ ਅਤੇ ਮੈਂ ਉਸ ਚੀਜ਼ ਨੂੰ ਜਦੋਂ ਮੈਂ ਦੂਜੀ ਵਾਰੀ ਮਾਨਸਾ ਗਈ ਹਾਂ, ਫਿਰ ਮੈਂ ਮੁੰਡੇ ਨੂੰ ਲੈ ਕੇ ਨਾਲ ਕਿ ਮੈਂ ਆਪਣੇ ਆਪ ਨਹੀਂ ਬਣਾਉਣਾ, ਤੁਸੀਂ ਮੈਨੂੰ ਮੇਰੀ ਵੀਡੀਓ ਬਣਾਉਣੀ ਆ। ਅਤੇ ਜੇ ਉੱਥੇ ਵੀ ਮੈਂ ਐਂ ਕੈਮਰਾ ਚੱਕ ਕੇ, ਮੂੰਹ ਚੱਕ ਕੇ ਆਸੇ ਪਾਸੇ ਦੇਖਦੀ ਰਹਿੰਦੀ, ਮੈਂ ਫੇਰ ਰੋਸਟ ਹੋ ਜਾਣਾ ਸੀਗਾ, ਠੀਕ ਹੈ ਜੀ। ਉਸ ਚੀਜ਼ ਨੂੰ ਵੀ ਮੈਂ ਕਵਰ ਕੀਤਾ, ਸੋ ਕਵਰ ਹੋ ਗਿਆ। ਉਸ ਤੋਂ ਤੀਜੀ ਗੱਲ ਆ ਗਈ ਆ, ਮੈਂ ਉਹਨਾਂ ਦੇ ਵਿੱਚ ਜਾ ਕੇ ਬੈਠੀ। ਸੋ ਮੈਂ ਖੁਦ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਡੇ ਵਿੱਚ ਬਹਿਣਾ ਚਾਹੁੰਦੀ ਹਾਂ। ਉਹਨਾਂ ਨੇ ਸੋਚਿਆ ਸੀਗਾ ਕਿ ਸ਼ਾਇਦ ਵੀ ਮਤਲਬ ਕਿ ਹਰਪ੍ਰੀਤ ਨੇ ਇਹ ਵੀ ਕਿਹਾ ਕਿ ਹੱਥ ਹਲਕਾ ਰੱਖਿਓ, ਮਤਲਬ ਕਿ ਵੀ ਇੰਨਾ ਕੁਛ ਆਪਾਂ ਨਹੀਂ ਉਹ ਹਿਸਾਬ ਨਾਲ ਹੀ ਚੱਲਦਾ। ਪਰ ਮੈਨੂੰ ਐਵੇਂ ਕਹਾਂ, ਉਹਨਾਂ ਵਿਚਾਰਿਆਂ ਨੇ ਮੈਨੂੰ ਕੁਛ ਨਹੀਂ ਕਿਹਾ। ਕਹਿਣਗੇ ਵੀ ਕਿਉਂ ਯਾਰ, ਸਾਡੀ ਆਪਣੀ ਲਾਈਫ ਆ, ਸਾਨੂੰ ਸਮਝਾ ਹੀ ਰਹੇ ਨੇ ਉਹ, ਹੈ ਨਾ। ਅਤੇ ਚਲੋ ਲੋਕਾਂ ਦੇ ਬੜੇ ਕਮੈਂਟ ਆਏ, ਬੜਾ ਮੈਨੂੰ ਫੋਨ ਆਇਆ, ਤੁਸੀਂ ਗਏ ਕਿਉਂ ਗਏ, ਤੁਸੀਂ ਉਲਝ ਗਏ ਜਾ ਕੇ, ਇਹ ਉਹ ਆ। ਉਹਨਾਂ ਨੇ ਕਿਹਾ ਕਿ ਕਮੈਂਟ ਦੇਖ, ਤੁਸੀਂ ਐਂ ਦੱਸੋ ਵੀ ਸਭ ਤੋਂ ਵੱਧ ਕਿਹਨਾਂ ਦੇ ਜਿਹੜੇ ਬਲੌਗ ਨੇ ਦੇਖਣ ਦੇ ਲਾਇਕ ਨੇ ਫੈਮਿਲੀ ਦੇ ਵਿੱਚ। ਅਤੇ ਮੈਂ ਕਿਹਾ ਵੀ ਕਿਸੇ ਦੇ ਵੀ ਨਹੀਂ, ਜਿਸ ਤਰੀਕੇ ਨਾਲ ਚੱਲਦਾ ਹੁਣ ਕਮਲ ਪਟਿਆਲੇ ਦੇ ਤਾਂ ਬਿਲਕੁਲ ਹੀ ਦੇਖਣ ਵਾਲੇ ਹੈ ਨਹੀਂ ਗੇ, ਤੁਸੀਂ ਜਾਣਦੇ ਹੀ ਹੋ, ਉਹਨੂੰ ਤਾਂ ਆਪਾਂ ਬਿਲਕੁਲ ਨਹੀਂ ਦੇਖ ਸਕਦੇ। ਫੈਮਿਲੀ ਜਿਹੜੀ ਚੰਗੀ ਫੈਮਿਲੀ ਹੋਊਗੀ ਉਹ ਤਾਂ ਨਹੀਂ ਦੇਖੂਗੀ ਬੈਠ ਕੇ ਉਸ ਨੂੰ, ਠੀਕ ਹੈ ਜੀ। ਮੈਂ ਅੱਜ ਤੱਕ ਉਹਦਾ ਬਲੌਗ ਨਹੀਂ ਦੇਖਿਆ ਹੈਗਾ, ਸੋ ਦੇਖਿਆ ਹੀ ਨਹੀਂ ਜੀ ਮੈਂ। ਨੰਬਰ ਦੂਜਾ ਆ ਗਿਆ ਜੀ, ਜਿਹੜੀ ਆਪਣੀ ਕੋਰੀਅਨ ਸਕਿਨ ਆ, ਉਹ ਮੇਰੀ ਜਿਹੜੀ ਫਰੈਂਡ ਆ ਕਿਰਨ ਪਟਿਆਲਾ। ਸੋ ਉਹਦੇ ਬਾਰੇ ਉਹਨਾਂ ਨੇ ਪੁੱਛਿਆ ਕਿ ਉਹ ਨਾ ਕੈਮਰੇ ਲਾ ਕੇ ਇੱਦਾਂ ਮਤਲਬ ਕਿ ਬਲੌਗ ਬਣਾਉਣਾ ਚਾਹੀਦਾ ਸੀ। ਮੈਂ ਕਿਹਾ ਨਹੀਂ ਜੀ, ਗਲਤ ਆ।
ਜੋ ਗਲਤ ਆ ਗਲਤ ਆ, ਪਰ ਮੈਂ ਉਹ ਵੀ ਬਲੌਗ ਨਹੀਂ ਦੇਖਿਆ ਸੀ ਉਹਨਾਂ ਦਾ। ਸਿਰਫ ਮੈਂ ਉਹਦੀ ਮੰਮੀ ਦਾ ਕੈਂਸਰ ਵਾਲਾ ਮਾੜਾ ਮੋਟਾ ਬਲੌਗ ਦੇਖਿਆ, ਜ਼ਿਆਦਾ ਨਹੀਂ ਦੇਖਿਆ। ਫਿਰ ਮੈਂ ਚੈੱਕ ਕੀਤਾ ਕਿ ਉਹਨਾਂ ਦਾ ਤਾਂ ਬਲੌਗ ਹੀ ਹੈ ਨਹੀਂਗਾ, ਉਹ ਉਹ ਤਾਂ ਉਹਨਾਂ ਨੇ ਡਿਲੀਟ ਕੀਤਾ ਹੋਇਆ ਉਹਦੇ ਵਿੱਚੋਂ, ਠੀਕ ਹੈ। ਉਹ ਫਿਰ ਮੈਂ ਉਹ ਉਹਨਾਂ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਪਹਿਲਾਂ ਪਹਿਲਾਂ ਸੀਗਾ, ਸਾਨੂੰ ਪਤਾ ਨਹੀਂ ਸੀ। ਜਿੱਦਾਂ ਮੈਨੂੰ ਨਹੀਂ ਪਤਾ ਸੀ, ਇੱਦਾਂ ਹੀ ਕਿਸੇ ਨੂੰ ਨਹੀਂ ਪਤਾ ਹੁੰਦਾ ਪਹਿਲੀ ਵਾਰ ਕਿ ਕੀ ਕਰਨਾ। ਇੱਦਾਂ ਹੀ ਉਹਦੇ ਉਹਦੇ ਬਲੌਗ ਵੀ ਵਧੀਆ ਹੁੰਦੇ ਨੇ, ਉਹ ਤਾਂ ਆਪਣੀ ਸਕਿਨ ਬਾਰੇ ਸਮਝਾਉਂਦੇ ਰਹਿੰਦੇ ਨੇ ਜਾਂ ਆਪਣੇ ਘਰ ਦੇ ਪਰੌਂਠੇ ਬਣਾ ਲਏ ਜਾਂ ਆਹ ਕਰ ਲਿਆ, ਉਹ ਕਰ ਲਿਆ, ਉਹ ਦਿਖਾਉਂਦੇ ਰਹਿੰਦੇ ਨੇ, ਠੀਕ ਹੈ ਜੀ। ਅਤੇ ਮੈਨੂੰ ਹਰਪ੍ਰੀਤ ਬਾਈ ਨੇ ਇਹ ਵੀ ਕਿਹਾ ਕਿ ਤੁਸੀਂ ਐਂ ਕਿਉਂ ਨਹੀਂ ਕਿਹਾ ਕਿ ਸਾਡੇ ਬਲੌਗ ਦੇਖਣ ਵਾਲੇ ਹੁੰਦੇ ਆ? ਮੈਂ ਕਿਹਾ ਤੁਸੀਂ ਮੈਨੂੰ ਕਿਹਾ ਹੀ ਨਹੀਂ ਵੀ ਮੈਂ ਵਿੱਚ ਆਵਾਂ ਇਹ ਚੀਜ਼ ਦੇ, ਕਿਉਂਕਿ ਸਾਡੇ ਬਲੌਗ ਵੀ ਤੁਸੀਂ ਸਾਰੇ ਮੈਨੂੰ ਫੈਮਿਲੀ ਵਾਲੇ ਸਾਰੇ ਹੀ ਦੇਖਦੇ, ਮੈਨੂੰ ਮੈਸੇਜ ਆਉਂਦਾ ਕਿ ਜੀ ਤੁਹਾਡੇ ਬਲੌਗ ਅਸੀਂ ਦੇਖਦੇ, ਸਭ ਨੂੰ ਹੀ ਮੈਸੇਜ ਕਰਦੇ ਨੇ ਉਹ, ਠੀਕ ਹੈ ਜੀ। ਅਤੇ ਹੁਣ ਕਮਲ ਨੂੰ ਵੀ ਕਰੀ ਜਾਂਦੇ ਆ, ਤੁਸੀਂ ਨਾਈਸ ਹੋ, ਤੁਸੀਂ ਵਧੀਆ, ਤੁਸੀਂ ਨਾ ਆਏ ਹੋ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈਗਾ ਹੈ ਨਾ, ਅਤੇ ਜਿਨ੍ਹਾਂ ਦੇ ਬਲੌਗ ਫੈਮਿਲੀ 'ਚ ਬੈਠ ਕੇ ਦੇਖਣ ਵਾਲੇ, ਜਿਨ੍ਹਾਂ ਦੇ ਨਹੀਂ ਹੈਗੇ। ਉਸ ਤੋਂ ਬਾਅਦ ਇਹਨਾਂ ਨਾਲ ਤਿੰਨਾਂ ਵਾਅਦਾ ਕਰਕੇ ਆਈ ਹਾਂ ਮੈਂ ਕਿ ਮੈਂ ਇੱਦਾਂ ਦਾ ਕੰਟੈਂਟ ਬਣਾਉਂਗੀ ਹੀ ਨਹੀਂ। ਮੇਰਾ ਤਾਂ ਐਨੀਮਲ ਲਵਰ ਦੇ ਕੰਟੈਂਟ ਬਹੁਤ ਵੱਡਾ ਗਾ, ਮੈਂ ਤਾਂ ਜਿੰਨਾ ਮਰਜ਼ੀ ਪਾਈ ਜਾਵਾਂ। ਜਿਹੜਾ ਮੈਂ ਇਹ ਕੰਮ ਕਰਦੀ ਹਾਂ ਜਾਂ ਕੋਈ ਆਪਣਾ ਸੰਸਥਾਵਾਂ ਦਾ ਕੰਮ ਕਰਦੀ ਹਾਂ ਜਾਂ ਕੋਈ ਮੈਂ ਹੋਰ ਕਰਦੀ ਹੈਗੀ, ਇਹੀ ਮੇਰੇ ਤਾਂ ਬਲੌਗ ਬਹੁਤ ਹੋਣਗੇ। ਇਹ ਮੈਂ ਜਾਣ ਕੇ ਨਹੀਂ ਪਾਉਂਦੀ, ਲੋਕ ਕਹਿ ਦਿੰਦੇ ਫੁਕਰੇ ਆ, ਲੋਕ ਕਿਸੇ ਪਾਸੇ ਛੱਡਦੇ ਵੀ ਹੈ ਨਹੀਂ। ਚਲੋ ਘਰ ਦਾ ਬਲੌਗ ਪਾ ਲੈਣ, ਉਹ ਵੱਖਰੀ ਗੱਲ ਆ। ਚਲੋ ਜੀ, ਉਹਦਾ ਵੀ ਚਲੋ ਉਹ ਕੁੜੀ ਦਾ ਵੀ ਕੋਈ ਕਸੂਰ ਨਹੀਂ, ਉਹਨੇ ਵੀ ਕਿਹਾ ਕਿ ਪਹਿਲੀ ਵਾਰ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਅਤੇ ਬਾਕੀ ਮੈਂ ਹੋਰ ਬਾਰੇ ਨਹੀਂ ਗੱਲ ਕਰਨਾ ਚਾਹੂੰਗੀ, ਇਹੀ ਕਹਿਣਾ ਚਾਹੂੰਗੀ ਕਿ ਮੀਨੂ, ਮੈਂ ਤੇਰੇ ਨਾਲ ਮੈਂ ਤੈਨੂੰ ਕੁਛ ਕਿਹਾ ਨਹੀਂ ਗਾ। ਤੂੰ ਦੂਜੇ ਦਿਨ ਫਿਰ ਮੈਂ ਤੇਰਾ ਦੇਖਿਆ ਵੀ ਲਾਈਵ ਬੈਠੇ ਸੀ ਉਹ, ਤੇਰਾ ਚੱਕਿਆ ਹੋਇਆ ਸੀ। ਫਿਰ ਮੈਂ ਕਿਸੇ ਨੂੰ ਫੋਨ ਕੀਤਾ ਵੀ ਜਾ ਕੇ ਦੇਖ ਲਓ, ਇਹਦੇ ਵਿੱਚ ਮੇਰਾ ਕਿੱਥੇ ਕੋਈ ਕਸੂਰ ਆ। ਉਹਨਾਂ ਨੇ ਉਹ ਵੀ ਦੇਖਿਆ। ਸੋ ਉਹ ਬਿਮਾਰ ਬਹੁਤ ਆ, ਮੈਂ ਇਹੀ ਕਹੂੰਗੀ ਕਿ ਉਹਨੂੰ ਡਿਸਟਰਬ ਨਾ ਕਰੋ ਵੀ ਠੀਕ ਆ, ਚਲੋ ਬਿਮਾਰ ਆ, ਕੋਈ ਵੀ ਅਗਲੇ ਦਾ ਸਿਸਟਮ ਹੁੰਦਾ ਗਾ, ਅਤੇ ਇਸ ਗੱਲ ਵਿੱਚ ਆਪਾਂ ਨਹੀਂ ਪੈਂਦੇ ਹੈਗੇ। ਜੋ ਵੀ ਜੋ ਕਰਨਾ, ਜਿਹੜਾ ਜਿਹੜਾ ਸਮਝ ਜੂਗਾ ਸੋ ਸਮਝ ਜੂਗਾ, ਜਿਹੜਾ ਨਹੀਂ ਸਮਝੂਗਾ ਸੋ ਨਹੀਂ ਸਮਝੂਗਾ। ਤੀਜੀ ਗੱਲ ਆ ਗਈ ਸੀਆ ਭਈਆ ਰਾਣੀ ਦੀ। ਸੀਆ ਜਿਹੜੀ ਆ, ਕੱਲ੍ਹ ਉਹਨਾਂ ਨੇ ਲਾਈਵ ਚੱਕਿਆ ਅਤੇ ਉਹ ਉਹਨੂੰ ਕਿਸੇ ਨੇ ਪੁੱਛਿਆ ਕਿ ਤੂੰ Kuki ਦੇ ਬਲੌਗ ਦੇਖਦੀ ਹੁੰਦੀ ਆ? ਕਹਿੰਦੀ ਨਾ, ਕਿਆ ਦੇਖਣਾ ਹੈ ਬਲੌਗ, ਸਾਨੂੰ ਤਾਂ ਉਹ ਭੰਡੀ ਜਾ ਰਹੀ ਆ। ਜੇ ਤੂੰ ਬਿਨਾਂ ਪੁੱਛੇ ਜਾਏਂਗੀ ਕਿਸੇ ਦੇ ਫੰਕਸ਼ਨ 'ਚ, ਤੈਨੂੰ ਭੰਡਣਗੇ ਹੀ। ਜੇ ਤੂੰ ਬਿਨਾਂ ਪੁੱਛੇ ਜਾਏਂਗੀ ਕਿਸੇ ਦੇ ਫੰਕਸ਼ਨ ਦੇ ਵਿੱਚ ਤਾਂ ਤਾਂ ਭੰਡੀਆਂ ਹੀ ਖਾਏਂਗੀ। ਫਿਰ ਉਹਨੇ ਇੱਕ ਬੜੀ ਡੂੰਘੀ ਗੱਲ ਕੀਤੀ। ਸੋ ਗੱਲ ਬਾਹਰ ਨਹੀਂ, ਉਹਨਾਂ ਨੇ ਡਿਲੀਟ ਕਰਤਾ। ਉਸਨੇ ਆਪਣਾ ਜਿਹੜਾ ਸੀਗਾ ਲਾਈਵ ਹੋਇਆ, ਉਹ ਡਿਲੀਟ ਕਰਤਾ। ਉਹਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਹੋਟਲਾਂ 'ਚ ਫੜੀ ਗਈ ਸੀ, ਹੋਟਲ 'ਚ ਫੜੀ ਗਈ ਸੀ। ਹੁਣ ਇਹ ਨਹੀਂ ਪਤਾ ਕੌਣ ਫੜੀ ਗਈ ਸੀ। ਉਹਨਾਂ ਨੇ ਜਲਦੀ ਹੀ ਉਹਦਾ ਲਾਈਵ ਬੰਦ ਕਰਤਾ ਅਤੇ ਉੱਧਰੋਂ ਇਹਨੇ ਵੀ ਜਦੋਂ ਇਹਨੂੰ ਪਤਾ ਲੱਗਿਆ ਕਿ ਲਾਈਵ ਆ, ਤੇ ਇਹਨੇ ਬੰਦ ਕਰਤਾ। ਹੁਣ ਦੇਖੋ, ਦੋ ਤਿੰਨ ਦਿਨ ਤੋਂ ਲਾਈਵ ਕੋਈ ਨਹੀਂ ਆ ਰਿਹਾ। ਯਾਰ ਤੁਸੀਂ ਚੋਰ ਹੋ? ਜੇ ਤੁਹਾਡਾ ਲਾਈਵ ਚੱਕਦੇ ਵੀ ਆ, ਤੁਸੀਂ ਗੱਲਾਂ ਹੀ ਨਾਰਮਲ ਕਰ ਰਹੇ ਹੋ, ਕਰੋ ਗੱਲਾਂ। ਮੈਂ ਡੇਲੀ ਲਾਈਵ ਆਉਂਦੀ ਆ, ਪਿੰਕੀ ਡੇਲੀ ਲਾਈਵ ਆਉਂਦੀ ਆ, ਔਰ ਜਿਹੜੀ ਆਪਣੀ ਕਿਰਨ ਪਟਿਆਲਾ, ਉਹ ਬਿਮਾਰ ਆ, ਉਹਦੀ ਮੰਮੀ, ਚਲੋ ਉਹ ਨਹੀਂ ਆਉਂਦੀ ਗੱਲਬਾਤ, ਚਲੋ ਉਹ ਮੰਮੀ ਬਿਮਾਰ ਆ, ਉਧਰ ਬਿਜੀ ਆ ਉਹ। ਤੁਸੀਂ ਲਾਈਵ ਆਉਣੇ ਬੰਦ ਕਰਤੇ ਵੀ ਲਾਈਵ ਚੱਕ ਲੈਂਦੇ, ਲਾਈਵ ਤਾਂ ਹੁਣ ਐਂ ਚੱਕੀ ਜਾਣਗੇ। ਮੈਂ ਤਾਂ ਰਾਤ ਖੁਦ ਲਾਈਵ ਬੈਠੀ ਸੀ, ਮੈਂ ਚੱਕਣਗੇ ਤਾਂ ਮੈਂ ਜਾਊਂਗੀ, ਪਹੁੰਚੂੰਗੀ ਉੱਥੇ, ਜਾਊਂਗੀ ਵਿੱਚ। ਉਹਦੇ ਵਿੱਚ ਕੀ ਜਾਣ ਨੂੰ, ਉਹਦੇ ਵਿੱਚ ਕੀ ਹੈ, ਗੱਲਾਂ ਨਾਰਮਲ ਹੀ ਕਰਦੇ ਨੇ ਉਹ ਲੋਕ, ਉਹ ਕੋਈ ਖਾਸ ਗੱਲ ਨਹੀਂ ਕਰਦੇ। ਤੇ ਹੁਣ ਇਹ ਮੁੱਦਾ ਬੜਾ ਵੱਡਾ ਬਣਨ ਵਾਲਾ ਕਿ ਹੋਟਲ 'ਚ ਫੜੀ ਗਈ। ਹੁਣ ਇਹ ਹੋਟਲ 'ਚ ਕੌਣ ਫੜੀ ਗਈ, ਹੁਣ ਸਾਨੂੰ ਨਹੀਂ ਪਤਾ ਇਸ ਚੀਜ਼ ਦਾ। ਸ਼ਾਇਦ ਲਾਈਵ ਚੱਲਦਾ ਰਹਿੰਦਾ, ਲਾਈਵ ਨਾ ਕੱਟਿਆ ਜਾਂਦਾ, ਸੋ ਪਤਾ ਲੱਗ ਜਾਣਾ ਸੀਗਾ। ਤੇ ਇਹਨਾਂ ਦੀਆਂ ਗੱਲਾਂ ਬੜੀਆਂ ਡੂੰਘੀਆਂ ਨੇ, ਇਹ ਗੱਲਾਂ ਜ਼ਰੂਰ ਇਹ ਸਾਹਮਣੇ ਜਾ ਕੇ ਆਉਣਗੀਆਂ। ਔਰ ਜਿੱਥੋਂ ਤੱਕ ਮੈਂ ਜਿਹੜੀ ਵੀ ਗੱਲ ਕੀਤੀ ਆ, ਦੱਸੀ ਆ ਗੱਲ ਮੈਂ ਕਿ ਇੱਦਾਂ ਕਰਕੇ ਮੇਰੇ ਕੋਲੇ ਮਸਾਲਾ ਬਹੁਤ ਆ, ਸੋ ਮੈਂ ਨਹੀਂ ਦੱਸਣਾ ਚਾਹੁੰਦੀ। ਜੇ ਮੇਰੇ 'ਤੇ ਗੱਲ ਇਹ ਕਰਨਗੇ ਜਾਂ ਮੈਨੂੰ ਰਿਪਲਾਈ ਪੁੱਠਾ ਸਿੱਧਾ ਕਰਨਗੇ ਤੇ ਫਿਰ ਆਪਾਂ ਨੂੰ ਵੀ ਕੋਈ ਡਰ ਨਹੀਂ, ਆਪਾਂ ਵੀ ਚੱਕ ਕੇ ਰੱਖ ਦਾਂਗੇ ਕਿ ਆਹ ਗੱਲਾਂ ਤੁਸੀਂ ਕੀਤੀਆਂ ਸੀ ਮੇਰੇ ਨਾਲ ਔਰ ਇਹ ਗੱਲ ਹੈਗੀ ਆ। ਉਹ ਸੋ ਇਹ ਮੇਰੇ ਨਾਲ ਨਹੀਂ, ਦੋ ਤਿੰਨ ਜਣਿਆਂ ਨਾਲ ਹੋਰ ਵੀ ਕੀਤੀ ਹੈ ਇਹ ਗੱਲ, ਤੇ ਉਹ ਵੀ ਕਹਿਣ ਨੂੰ ਰੈਡੀ ਹੋ ਜਾਣਗੇ, ਜਦ ਕਿ ਮੈਂ ਨਾਂ ਨਹੀਂ ਲੈਂਦੀ, ਕਿਸੇ ਨੂੰ ਪਤਾ ਵੀ ਲੱਗ ਗਿਆ ਕਿ ਮੇਰੇ ਬਾਰੇ ਇਹ ਚੀਜ਼ਾਂ ਕਹੀਆਂ ਗਈਆਂ ਨੇ। ਸੋ Kuki ਦੀਦੀ ਕੋਲੇ ਵੀ ਉਹੀ ਗੱਲਾਂ ਪਹੁੰਚੀਆਂ ਨੇ। ਪਹਿਲਾਂ ਤਾਂ ਇਹ ਗੱਲਾਂ ਕਰ ਲੈਂਦੇ, ਅਸੀਂ ਅਣਜਾਣ ਬੰਦੇ ਆ, ਤੁਹਾਡੇ ਘਰ ਵਿੱਚ ਆਏ ਆ, ਤੁਸੀਂ ਇੱਕਦਮ ਸਾਡੇ ਨਾਲ ਕਿਉਂ ਗੱਲਾਂ ਕਰ ਰਹੇ ਹੋ ਇਹ? ਤੁਸੀਂ ਮੇਰੇ ਬਾਰੇ ਕੀ ਜਾਣਦੇ ਹੋ? ਪਹਿਲਾਂ ਆਪਣੇ ਮੂੰਹ 'ਤੇ ਕੰਟਰੋਲ ਕਰਨਾ ਸਿੱਖੋ, ਕਿਉਂਕਿ ਅੱਜ ਆਪਾਂ ਇੱਕ ਥਾਲੀ 'ਚ ਖਾਧਾ, ਕੱਲ੍ਹ ਨੂੰ ਆਪਾਂ ਵੱਖਰੇ ਵੀ ਹੋਣਾ। ਬਾਕੀ ਤੀਜਾ ਬੰਦਾ ਤੁਹਾਡੇ ਘਰ ਨਵਾਂ ਆਇਆ ਗਾ, ਤੁਸੀਂ ਉਹਦੇ ਨਾਲ ਵੀ ਇਹ ਗੱਲਾਂ ਕਰ ਰਹੇ ਹੋ, ਹੈ ਨਾ? ਇਹ ਗੱਲਾਂ ਤੁਸੀਂ ਕਰ ਰਹੇ ਹੋ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੁਹਾਨੂੰ। ਤੀਜੀ ਗੱਲ ਆ ਗਈ ਜੀ, ਆਪਣਾ ਦੇਵ ਆ ਜਿਹੜਾ, ਉਹਨੇ ਕਿਹਾ ਸੀਗਾ ਜਿੱਥੇ ਕਹਿ ਰਿਹਾ ਕਿ ਦੇਵ ਤਾਂ ਮਰ ਗਿਆ, ਦੇਵ ਗਾਲਾਂ ਨਹੀਂ ਕੱਢੂਗਾ। ਉਸ ਤੋਂ ਬਾਅਦ ਉਹਨੇ ਇਹ ਚੀਜ਼ ਮਤਲਬ ਕਿ ਜਿੱਥੇ ਕਿਹਾ ਗਾ, ਇੱਕ ਇੱਕ ਥਾਂ 'ਤੇ ਕਿਹਾ ਗਾ ਵੀ ਕੁੱਤੇ ਭੌਂਕਦੇ ਨੇ, ਤੇ ਉਸ ਤੋਂ ਬਾਅਦ ਇਹ ਵੀ ਕਿਹਾ ਗਾ ਕਿ ਮੇਰੇ ਦੋਸਤ ਜੇਲ੍ਹ ਦੇ ਵਿੱਚ ਬੈਠੇ ਨੇ, ਉਹ ਕਹਿੰਦੇ ਕੰਮ ਦੱਸ ਕੀ ਆ ਸਾਨੂੰ, ਵੀ ਕੀ ਕੰਮ ਹੈਗਾ ਦੱਸੋ ਜੀ। ਉਹ ਜਿਹੜੇ ਖੁਦ ਹੀ ਜੇਲ੍ਹ 'ਚ ਬੈਠੇ ਨੇ ਤੇ ਦੂਜਿਆਂ ਨੂੰ ਥੋੜ੍ਹੀ ਮਰਵਾਉਣਾ ਤੁਸੀਂ ਜਾਂ ਮਾਰਨਗੇ, ਅਗਲੇ ਨੇ ਕਿਉਂ ਲੈਣਾ ਗਾ? ਜੇ ਤੇਰੇ ਬੰਦੇ ਜੇਲ੍ਹ 'ਚ ਬੈਠੇ ਆ ਭਰਾਵਾ, ਤੇ ਸਾਡੇ ਤਾਂ ਭਾਈ ਬਾਹਰ ਹੀ ਆ ਸਾਰੇ। ਕਾਨੂੰਨ ਸਭ ਦੇ ਲਈ ਇੱਕ ਹੈ। ਇਹਦਾ ਮਤਲਬ ਤੁਸੀਂ ਬਲੌਗਿੰਗ ਕਰਨ ਲੱਗ ਗਏ, ਤੁਹਾਡੇ ਕੋਲੇ ਚਾਰ ਪੈਸੇ ਆਉਣ ਲੱਗ ਗਏ ਤੇ ਤੁਸੀਂ ਬੰਦੇ ਜੇਲ੍ਹਾਂ 'ਚੋਂ ਬੁਲਾ ਕੇ ਦੂਜਿਆਂ 'ਤੇ ਹਮਲਾ ਕਰਾਉਣਾ ਚਾਹੁੰਦੇ ਹੋ। ਤੁਹਾਡੀ ਵਰਡਿੰਗ ਆ ਇਹ। ਹੁਣ ਇਹਨਾਂ ਦਾ ਬਲੌਗ ਇਹ ਵੀ ਡਿਲੀਟ ਹੋ ਜਾਣਾ, ਜਿਹੜਾ ਇਹਨਾਂ ਦਾ ਲਾਈਵ ਹੈ ਇਹ ਵੀ ਡਿਲੀਟ ਹੋ ਜਾਣਾ। ਸੋ ਮੈਂ ਕਿਰਪਾ ਕਰੂੰਗੀ ਕਿਸੇ ਨੂੰ ਕਿ ਉਸ ਨੂੰ ਵੀ ਮਤਲਬ ਕਿ ਕਾਪੀ ਕੀਤਾ ਜਾਵੇ ਉਸ ਚੀਜ਼ ਨੂੰ। ਇਹ ਬਲੌਗ ਵੀ ਇਹਨਾਂ ਦਾ ਡਿਲੀਟ ਹੋ ਜਾਣਾ ਕਿ ਸਾਡੇ ਬੰਦੇ ਤਾਂ ਜੇਲ੍ਹ 'ਚ ਬੈਠੇ, ਜਾ ਕੇ ਤੁਸੀਂ ਸਾਰੇ ਸੁਣ ਸਕਦੇ ਹੋ। ਫੇਰ ਕਮਲ ਲਾਈਵ ਹੋਈ, ਉਹਨਾਂ ਨੇ ਚੱਕਿਆ, ਡਿਲੀਟ ਹੋ ਗਈ। ਤੁਸੀਂ ਕਿਉਂ ਕਿਉਂ ਤੁਸੀਂ ਡਿਲੀਟ ਕਰਦੇ ਹੋ? ਤੁਸੀਂ ਤੁਹਾਨੂੰ ਤੁਸੀਂ ਮੈਨੂੰ ਤਿੰਨਾਂ ਨੇ ਕਿਹਾ ਕਿ ਇਹ ਵੀ ਇੱਕ ਹਿੰਮਤ ਵਾਲੀ ਗੱਲ ਆ ਕਿ ਉੱਥੇ ਆਈ। ਮੈਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ, ਗੱਲਾਂ ਨਾਰਮਲ ਕੀਤੀਆਂ, ਨਾਰਮਲ ਗੱਲਾਂ ਕਰਕੇ ਮੈਂ ਆ ਗਈ। ਮੈਨੂੰ ਸਰਾਂ ਕਿਸੇ ਕੋਲੇ ਰੋਈ ਕਿ ਨੀਲਮ ਨੇ ਇਹ ਬੋਲਿਆ ਮੈਨੂੰ ਮੇਰੇ ਬਾਰੇ, ਕੁੱਕੀ ਨੇ। ਮੈਂ ਤੇਰੇ ਬਾਰੇ ਕੁਛ ਨਹੀਂ ਬੋਲਿਆ, ਤੂੰ ਸਾਡੀ ਭੈਣ ਆ, ਕੋਈ ਗੱਲ ਨਹੀਂ। ਸੋ ਤੇਰਾ ਦੁੱਖ ਮੈਂ ਸਮਝਦੀ ਆ, ਜੋ ਤੂੰ ਬਿਮਾਰ ਆ ਜਾਂ ਤੇਰਾ ਬੇਟਾ ਬਿਮਾਰ ਆ। ਮੈਂ ਤੇਰਾ ਬਲੌਗ ਵੀ ਨਹੀਂ ਦੇਖਿਆ, ਤੇਰਾ ਬਲੌਗ ਵੀ ਨਹੀਂ ਦੇਖਿਆ, ਸਿਰਫ ਮੈਂ ਉਹ ਚੀਜ਼ ਦੇਖੀ ਆ ਕੱਲ੍ਹ ਜਿਹੜੀ ਇਹ ਬੋਲ ਰਹੇ ਸੀ। ਉਹਦੇ ਵਿੱਚ ਵੀ ਮੈਂ ਆਪਣੇ ਲਾਈਵ ਦੇ ਵਿੱਚ ਥੋੜ੍ਹਾ ਘਰ ਦੇ ਮੈਂ ਗੱਲਾਂ ਕਰ ਰਹੀ ਸੀ ਥੋੜ੍ਹਾ ਜਿਹਾ ਮੈਂ, ਕਿਉਂਕਿ ਮੇਰੀ ਆਦਤ ਆ ਜੇ ਘਰ ਦੇ ਵਿੱਚ ਮੈਂ ਲਾਈਵ ਹੋਈ ਤਾਂ ਗੱਲਬਾਤ ਕਰ ਰਹਾ ਤਾਂ ਮੈਂ ਬਰਾਬਰ ਗੱਲ ਕਰਦੀ ਹਾਂ। ਉਹਦੇ ਵਿੱਚ ਵੀ ਖਾਣੇ ਖੂਣੇ ਦਾ ਸਿਸਟਮ ਹੀ ਤੇਰਾ, ਤੈਨੂੰ ਹੋਰ ਕੋਈ ਕੁਛ ਨਹੀਂ ਕਹਿੰਦਾ। ਤੇਰੇ ਖਾਣੇ ਖੂਣੇ ਕਰਕੇ ਤੂੰ ਆਪਣਾ ਉਹ ਬਲੌਗ, ਮੈਂ ਰਾਜੀ ਤੈਨੂੰ ਇਹੀ ਕਹਿੰਦੀ, ਤੂੰ ਮੇਰੀ ਦੇਖ ਛੋਟੀ ਭੈਣ ਆ, ਮੈਂ ਤੈਨੂੰ ਇਹੀ ਕਹਿੰਦੀ, ਤੇਰੇ ਖਾਣੇ ਖੂਣੇ ਦਾ ਜੋ ਵੀ ਹੁੰਦਾ ਆਪਣਾ ਕੰਟਰੋਲ ਕਰਕੇ ਅੰਦਰ ਹੀ ਖਾ ਲਿਆ ਕਰ। ਜੋ ਤੇਰਾ ਸਿਸਟਮ ਹੁੰਦਾ ਬਲੌਗ ਬਣਾਉਣ ਦਾ, ਉਹ ਚੀਜ਼ਾਂ ਨੂੰ ਤੂੰ ਬਣਾਇਆ ਕਰ, ਖਾਣੇ ਖੂਣੇ ਨੂੰ ਤੁਸੀਂ ਵਿੱਚ ਨਾ ਲੈ ਕੇ ਆਇਆ ਕਰੋ। ਹੋਰ ਤੈਨੂੰ ਕੋਈ ਕੁਛ ਨਹੀਂ ਕਹਿੰਦਾ ਹੈਗਾ। ਬਾਕੀ ਸਾਡਾ ਕੀ ਹੱਕ ਹੈ ਯਾਰ ਤੈਨੂੰ ਕਹਿਣ ਦਾ? ਸਾਡਾ ਕੋਈ ਹੱਕ ਨਹੀਂ ਹੈਗਾ। ਤੇ ਉਹ ਵੇਖ ਲਓ ਸੀਆ ਭਈਆ ਰਾਣੀ ਦੱਸੋ ਕਹਿੰਦੀ ਆਖੇ ਸਾਨੂੰ ਤਾਂ ਭੰਡੇ ਜਾ ਰਹੀ ਆ, ਸਾਨੂੰ ਤਾਂ ਭੰਡੇ ਜਾ ਰਹੀ ਆ। ਤੇ ਤੈਨੂੰ ਭੰਡੇ ਜਾ ਰਹੀ ਆ, ਤੂੰ ਨਾ ਜਾ ਬਿਨਾਂ ਪੁੱਛੇ। ਮੈਂ ਤੈਨੂੰ ਜਾਣਦੀ ਸੀਗੀ ਵੀ ਮੈਂ ਤੈਨੂੰ ਜਾਣਦੀ ਸੀ ਵੀ ਤੂੰ ਆ ਮੇਰੇ ਪ੍ਰੋਗਰਾਮ ਤੇ, ਤੂੰ ਨਾ ਆਉਂਦੀ। ਜੇ ਤੂੰ ਕਿਸੇ ਦੇ ਐਂ ਜਾਏਂਗੀ ਬਿਨਾਂ ਪੁੱਛੇ ਤਾਂ ਭੰਡੀ ਹੀ ਜਾਏਂਗੀ। ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਠੀਕ ਹੈ ਨਾ? ਅਸੀਂ ਕੁਛ ਨਹੀਂ ਲੈਣਾ। ਤੇਰੀ ਹੋਟਲ ਵਾਲੀ ਗੱਲ ਦਾ ਵੀ ਕਲੀਅਰ ਕਰਾਂਗੇ ਅਸੀਂ, ਕੌਣ ਫੜਿਆ ਗਿਆ ਸੀ, ਕੀ ਫੜਿਆ ਗਿਆ ਸੀ। ਸੋ ਫੜਾਂਗੇ। ਪਟਿਆਲੇ ਦੇ ਵਿੱਚ ਮੇਰੇ ਵੀ ਬਹੁਤ ਸਾਰੇ ਬੰਦੇ ਰਹਿੰਦੇ ਨੇ, ਇਹ ਚੀਜ਼ ਨੂੰ ਪਤਾ ਕਰੂੰਗੀ ਮੈਂ ਕਿ ਸੀਆ ਕਿਹਨੂੰ ਕਹਿ ਰਹੀ ਹੈ ਕਿ ਹੋਟਲ ਦੇ ਵਿੱਚ ਫੜੀ ਗਈ ਸੀ। ਤੁਸੀਂ ਆਪ ਸਾਰੀਆਂ ਨੇ ਤਾਂ ਗੰਦ ਪਾਇਆ ਹੋਇਆਗਾ, ਕਹਿਣ ਤੁਸੀਂ ਦੂਜੇ ਨੂੰ ਲੱਗੇ ਨੇ ਭੰਡੀ ਜਾਂਦੇ। ਸਾਡਾ ਦੂਰ ਦੂਰ ਤੱਕ ਨਹੀਂ ਇਹਨਾਂ ਚੀਜ਼ਾਂ ਤੋਂ ਅਸੀਂ ਨੇੜੇ ਹੈਗੇ ਇਹਨਾਂ ਦੇ। ਇੱਕ ਦੂਜੇ ਨੂੰ ਤੁਸੀਂ ਭੰਡੀ ਜਾਂਦੀਆਂ ਆਈਆਂ, ਮੁੜ ਕੇ ਦੂਜੇ ਨੂੰ ਵੀ ਕਹੀ ਨੇ ਸਾਨੂੰ ਭੰਡੀ ਅਸੀਂ। ਮੈਨੇ ਕਿਹਾ ਉਸਕਾ ਬਲੌਗ ਦੇਖਣਾ, ਨਾ ਦੇਖ ਮੇਰਾ ਬਲੌਗ, ਨਹੀਂ ਦੇਖਣਾ ਤਾਂ। ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦੀ ਹਾਂ ਕਿ ਮੈਂ ਕਈਆਂ ਨੂੰ ਕਿਹਾ ਵੀ ਵੀ ਤੁਸੀਂ ਜੇ ਤੁਹਾਨੂੰ ਉਹ ਕਹਿੰਦੇ ਕਿ ਅਸੀਂ ਬੁਲਾਵਾਂਗੇ, ਅਸੀਂ ਇਨਵਾਈਟ ਕਰਾਂਗੇ। ਦੇਖੋ, ਜਦ ਆਪਾਂ ਕਿਸੇ ਦੇ ਦਰ 'ਤੇ ਚੱਲੇ ਜਾਂਦੇ, ਕੋਈ ਐਡਾ ਮਾੜਾ ਨਹੀਂ ਹੁੰਦਾ ਵੀ ਸਾਨੂੰ ਦੁਤਕਾਰ ਕੇ ਤੇ ਬਾਹਰ ਕੱਢ ਦੂਗਾ ਤੇ ਭਜਾ ਦੂਗਾ, ਠੀਕ ਹੈ ਜੀ। ਤੇ ਮੈਂ ਕਾਫੀ ਨੇ ਗੱਲ ਕਿ ਤੁਸੀਂ ਵੀ ਚਲੇ ਜਾਓ, ਫਿਰ ਐਡੀ ਕਿੱਡੀ ਗੱਲ ਆ ਜੇ ਤੁਸੀਂ ਕਰਨਾ ਜਾਣਾ ਚਾਹੁੰਦੇ ਹੋ ਜਾਂ ਗੱਲ ਕਰਨਾ ਚਾਹੁੰਦੇ ਹੋ ਜਾ ਕੇ। ਉਹ ਕਹਿੰਦੇ ਅਸੀਂ ਨਹੀਂ ਜਾਣਾ, ਸਾਨੂੰ ਲੋੜ ਹੈਗੀ, ਅਸੀਂ ਨਹੀਂ ਜਾਣਾ। ਸੋ ਮਨਾ ਕਰਿਆ, ਚਾਰ ਚਾਰ ਪੰਜ ਨੇ ਮੈਂ ਗੱਲ ਕੀਤੀ, ਸੋ ਨਹੀਂ ਜਾਣਾ, ਉਹਨਾਂ ਦੀ ਮਰਜ਼ੀ, ਮੈਨੂੰ ਇਹਨਾਂ ਚੀਜ਼ਾਂ ਦਾ ਨਹੀਂ, ਕਿਉਂਕਿ ਦੇਖੋ ਮੇਰੇ ਵੀ ਅੱਛੇ ਖਾਸ ਫਰੈਂਡ ਨੇ ਉਹ, ਤੇ ਜੇ ਨਹੀਂ ਜਾਣਾ ਚਾਹੁੰਦੇ ਉਹ, ਉਹ ਚੀਜ਼ ਦਾ ਮੈਨੂੰ ਕੋਈ ਨਹੀਂ ਹੈਗਾ। ਤੇ ਬਾਕੀ ਗੱਲ ਆ ਗਈ ਆ ਜੀ ਸੋਨੂ ਕੌਰ। ਸੋਨੂ ਕੌਰ ਤੇ ਗੱਲ ਆਉਂਦੀ ਹੁਣ ਇਹ ਆ, ਸੋਨੂ ਕੌਰ ਨੇ ਕਿਸੇ ਨੂੰ ਫੋਨ ਕੀਤਾ ਕਿ ਕੁੱਕੀ ਨੇ ਕਮੈਂਟ ਕੀਤਾ, ਜਿਹੜੀ ਕੁੜੀ ਉਹ ਸੀਗੀ ਸਿੱਧਰੀ ਕੁੜੀ, ਸਿੱਧਰੀ ਨੂੰਹ, ਪਤਾ ਨਹੀਂ ਸਿੱਧਰੀ ਨੂੰਹ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਤੋਂ ਵੀਹ ਹਜ਼ਾਰ ਮੰਗਿਆ ਸੀਗਾ ਤੇ ਤੇਲ ਦਾ ਖਰਚਾ ਪੱਚੀ ਸੌ ਰੁਪਈਆ ਮੰਗਿਆ ਸੀਗਾ। ਕਿਸੇ ਨੂੰ ਫੋਨ ਕੀਤਾ ਤੇ ਉਹਨਾਂ ਨੇ ਇਹ ਕਿਹਾ ਉਹਨਾਂ ਨੇ ਤੇ ਵੀ ਤੂੰ ਤੂੰ ਇੰਨੇ ਪੈਸੇ ਮੰਗ ਲਏ ਉਹਨਾਂ ਤੋਂ, ਤੇ ਕੁੱਕੀ ਦੀ ਕੁੜੀ ਐਡੀ ਮਤਲਬ ਕਿ ਸੋਹਣੀ ਸੁਨੱਖੀ ਆ, ਮਾਡਲਿੰਗ ਕਰਦੀ, ਸਿੰਗਿੰਗ ਕਰਦੀ ਆ, ਫਿਲਮਾਂ ਦੇ ਵਿੱਚ ਵੀ ਦੇਖੋ ਆ ਰਹੀ ਆ, ਵੀਹ ਹਜ਼ਾਰ ਰੁਪਈਆ ਤਾਂ ਉਹ ਨਹੀਂ ਲੈਂਦੀ।
ਵੀ ਤੂੰ ਵੀਹ ਹਜ਼ਾਰ ਰੁਪਈਆ ਮੰਗ ਲਿਆ, ਵੀਹ ਵੱਧ ਤੋਂ ਵੱਧ ਦਸ ਹਜ਼ਾਰ ਜਾਂ ਪ੍ਰਮੋਸ਼ਨ ਦਾ ਪੰਜ ਛੇ ਹਜ਼ਾਰ ਰੁਪਈਆ, ਇੱਦੂ ਵੱਧ ਕੋਈ ਵੀ ਨਹੀਂ ਦਿੰਦਾ, ਠੀਕ ਹੈ ਜੀ। ਅਤੇ ਕਈ ਵਾਰੀ ਸ਼ੂਟ 'ਤੇ ਵੀ ਛੇ ਹਜ਼ਾਰ ਰੁਪਈਆ ਦਿੰਦੇ ਨੇ, ਸ਼ੂਟ 'ਤੇ ਵੀ ਛੇ ਹਜ਼ਾਰ ਜਾਂ ਸੱਤ ਹਜ਼ਾਰ ਰੁਪਈਆ ਦਿੰਦੇ ਨੇ, ਇਹ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਪਰ ਸੋਨੂੰ ਕੌਰ ਦੇ ਤਾਂ ਰੇਟ ਹੀ ਬਹੁਤ ਹਾਈ ਹੋਏ ਪਏ ਨੇ, ਠੀਕ ਹੈ ਜੀ। ਇਹ ਮੈਂ ਤਾਂ ਰਿਪਲਾਈ ਕਰ ਰਹੀ ਕਿ ਉਹਨੇ ਕਿਹਾ Kuki ਦੀਦੀ ਨੇ ਕਿਉਂ ਕਮੈਂਟ ਕੀਤਾ ਸਿੱਧਰੀ ਨਹੁੰ ਦੇ ਉੱਤੇ ਕਿ ਸਾਡੇ ਤੋਂ ਹੀ ਪੈਸੇ ਮੰਗੇ ਸੀ। ਮੈਂ ਤੁਹਾਨੂੰ ਇਹ ਚੀਜ਼ ਵੀ ਦੱਸ ਦਿੰਦੀ ਹਾਂ ਕਿ ਜਦੋਂ ਅਸੀਂ ਗਵਾਂਢੀਆਂ ਦੀ ਲੜਾਈ ਪਿਕਚਰ ਬਣਾਈ ਸੀ, ਇਹਨਾਂ ਦੇ ਪਿੰਡ ਜਾ ਕੇ ਅਸੀਂ ਬਣਾਈ ਸੀ ਉਹ ਵੀਡੀਓ, ਅਤੇ ਇਹਦਾ ਯੂਟਿਊਬ ਚੈਨਲ ਵੀ ਨਹੀਂ ਸੀ ਉਦੋਂ, ਉਹ ਵੀ ਕਿਰਨਾ ਬਣਾ ਕੇ ਆਈ ਸੀ ਇਹਦਾ ਚੈਨਲ। ਕਹਿੰਦੀ ਦੀਦੀ ਮੈਂ ਬਣਾਉਣਾ, ਅਸੀਂ ਆਖਿਆ ਵੀ ਤੂੰ ਚੈਨਲ ਬਣਾ ਲਾ, ਹੌਲੀ ਹੌਲੀ ਚੜ੍ਹ ਜੂਗਾ, ਚੱਲ ਇੱਕ ਵੀਡੀਓ ਤੂੰ ਪਾ ਲਿਆ ਕਰ, ਇੱਕ ਅਸੀਂ ਪਾ ਲਿਆ ਕਰ, ਇੱਕ ਉਹ ਪਾ। ਉਹ ਕਹਿੰਦੀ ਠੀਕ ਆ। ਚਲੋ ਜੀ, ਇਹਨੇ ਚੈਨਲ ਬਣਾ ਲਿਆ, ਇਹਨੇ ਚਲੋ ਚੈਨਲ ਇਹਦਾ ਚੜ੍ਹ ਗਿਆ ਅਤੇ ਵਧੀਆ ਫੋਲੋਵਰ ਇਹਦੇ ਆ ਗਏ, ਹੈ ਨਾ ਜੀ। ਕਮਾਇਆ ਇਹਨੇ ਕੁਛ ਨਹੀਂ ਉਹਦੇ ਵਿੱਚੋਂ, ਤੁਹਾਨੂੰ ਮੈਂ ਇਹ ਵੀ ਗੱਲ ਦੱਸ ਦਿੰਦੀ ਹਾਂ। ਵਿੱਚੇ ਮਤਲਬ ਕਿ ਕਾਪੀਰਾਈਟ ਵਿੱਚ ਸਾਰਾ ਕੁਛ ਆਈ ਜਾਂਦਾ ਸੀਗਾ। ਅਤੇ ਅਸੀਂ ਦੋ ਚਾਰ ਮਹੀਨੇ ਬਾਅਦ ਫਿਰ ਅਸੀਂ ਸੋਚਿਆ ਵੀਡੀਓ ਬਣਾਵਾਂਗੇ, ਜਿਹੜੇ ਕਿ ਅਸੀਂ ਅਸੀਂ ਆਪਦੇ ਚੈਨਲ 'ਤੇ ਬਣਾਈਆਂ ਹੋਈਆਂ ਨੇ, ਕਿਰਨਾਂ ਨੇ ਬਣਾਈਆਂ, ਮੈਂ ਵੀ ਬਣਾਈਆਂ ਹੋਈਆਂ ਨੇ। ਇਹਨੂੰ ਮੈਂ ਕਿਹਾ ਵੀ, ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਸੋਨੂੰ ਵੀ ਵੀਡੀਓ ਬਣਾਉਣੀ ਆ, ਤੂੰ ਬਣਾਏਂਗੀ ਹੁਣ ਵੀ ਸਾਡੇ ਨਾਲ ਤੂੰ ਦੋ ਦੋ ਫਿਲਮਾਂ 'ਚ ਕੰਮ ਕੀਤਾ ਸੀ। ਉਦੋਂ ਬਿਲਕੁਲ ਇਹ ਮਤਲਬ ਇੰਸਟਾਗ੍ਰਾਮ 'ਤੇ ਹੀ ਸੀਗੀ, ਯੂਟਿਊਬ 'ਤੇ ਨਹੀਂ ਸੀ। ਯੂਟਿਊਬ ਚੈਨਲ ਇਹਦਾ ਬਣਾ ਕੇ ਆਈ ਆ ਕਿਰਨਾ, ਇਹ ਮੈਂ ਮੂੰਹ 'ਤੇ ਵੀ ਕਹਿਣ ਨੂੰ ਤਿਆਰ ਆਂਗੀ। ਕਿਰਨਾ ਨੇ ਬਣਵਾਇਆ ਸੀ ਚੈਨਲ, ਬਣਾਇਆ ਸੀ ਮੈਨੂੰ ਲੱਗਦਾ ਉੱਥੇ ਖੜ੍ਹ ਕੇ ਕਿਹਾ ਸੀ ਬਣਾ ਦਿਓ, ਸ਼ਾਇਦ ਉਹਦੇ ਮੁੰਡੇ ਨੇ ਬਣਾਇਆ, ਪਤਾ ਨਹੀਂ ਇਹਨੇ ਕਿੱਦਾਂ, ਮੈਨੂੰ ਨਹੀਂ ਪਤਾ। ਅਤੇ ਮੈਨੂੰ ਪਤਾ ਕਿ ਕਿਰਨਾ ਨੇ ਹੀ ਬਣਵਾਇਆ ਸੀਗਾ ਅਤੇ ਚੈਨਲ ਬਣ ਗਿਆ। ਕਹਿੰਦੀ ਹਾਂ ਇੱਕ ਮੇਰੇ ਚੈਨਲ 'ਤੇ ਪਾਇਆ ਕਰਾਂਗੇ। ਮੈਂ ਕਿਹਾ ਤੇਰੇ ਚੈਨਲ ਦੇ ਫੋਲੋਵਰ ਜ਼ਿਆਦਾ ਹੋ ਜਾਣ ਮਾੜਾ ਜਿਹਾ, ਅਤੇ ਚਲੋ ਹਜੇ ਆਪਾਂ ਤੀਜੀ ਫਿਲਮ ਤੇਰੀ ਪਾ ਦਿਆ ਕਰਾਂਗੇ। ਕਹਿੰਦੀ ਠੀਕ ਆ। ਅਤੇ ਜਦੋਂ ਇਹਦਾ ਚੈਨਲ ਬਣ ਲਿਆ, ਮੈਂ ਦੇਖ ਲਿਆ ਚੈਨਲ ਦੀ ਗਰੋਥ ਜ਼ਿਆਦਾ ਹੈ, ਅਤੇ ਮੈਂ ਇਹਨੂੰ ਫੋਨ ਕੀਤਾ ਵੀ ਚੱਲ ਇੱਕ ਇਹਦੇ ਪਾ ਦਾਂਗੇ, ਇੱਕ ਇੱਕ ਅਸੀਂ ਪਾ ਲਾਂਗੇ, ਚਲੋ ਵੀ ਬਲੌਗਾਂ ਨਾਲੋਂ ਤਾਂ ਵਧੀਆ ਚੀਜ਼ ਹੈ ਇਹ। ਇਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਸੋਨੂੰ ਆਪਾਂ ਨਾ ਵੀਡੀਓ ਬਣਾਉਣੀ ਆ ਅਤੇ ਤੂੰ ਮਤਲਬ ਕਿ ਇਹਦਾ ਹਾਓ ਭਾਓ ਪਹਿਲਾਂ ਹੀ ਬੜੇ ਸੀ ਬਈ, ਇਹ ਤਾਂ ਹੁਣ ਪੱਚੀ ਹਜ਼ਾਰ ਮੰਗਿਆ ਗਾ, ਵੀਹ ਹਜ਼ਾਰ ਮੰਗਿਆ, ਪਹਿਲਾਂ ਹੀ ਹਾਓ ਭਾਓ ਬੜੇ ਸੀ ਇਹਦੇ। ਅਤੇ ਕਹਿੰਦੀ ਮੈਂ ਤਾਂ ਦੀਦੀ ਅੱਠ ਹਜ਼ਾਰ ਲਊਂਗੀ ਕੰਮ ਕਰਨ ਦਾ। ਮੇਰੇ ਤਾਂ ਦੰਦਾਂ ਥੱਲੇ ਜੀਭ ਆ ਗਈ ਵੀ ਕੱਲ੍ਹ ਤਾਂ ਅਸੀਂ ਤੈਨੂੰ ਫਰੀ 'ਚ ਕਰਾਇਆ, ਉਹਦੇ ਛੇ ਸੱਤ ਸੱਤ ਲੱਖ ਵਿਊ ਨੇ ਸਾਡੇ ਜਿਹੜੇ ਵੀਡੀਓ ਆਈਆਂ ਨੇ। ਅਤੇ ਚਲੋ ਕਿਰਨਾ ਵੀ, ਕਿਰਨਾ ਦੇ ਤਿੰਨ ਲੱਖ ਵਿਊ ਹੈ ਇਹ ਹੈਗੇ ਆਪਣੇ ਇੰਸਟਾ 'ਤੇ, ਚਲੋ ਉਹਦੇ ਕਰਕੇ ਵੀ, ਅਤੇ ਚਲੋ ਉਹਦੇ ਕਰਕੇ ਸਾਡੀ ਵੀਡੀਓ ਚੱਲੀ, ਠੀਕ ਹੈ ਜੀ, ਕਿਰਨਾ ਕਰਕੇ। ਅਤੇ ਇਹ ਕਹਿੰਦੀ ਮੈਂ ਤਾਂ ਅੱਠ ਹਜ਼ਾਰ ਲਊਂਗੀ। ਮੈਂ ਫੋਨ ਕੀਤਾ ਕਿਰਨਾ ਨੂੰ, ਮੈਂ ਕਿਹਾ ਬਈ ਉਹ ਤਾਂ ਅੱਠ ਹਜ਼ਾਰ ਰੁਪਇਆ ਮੰਗੀ ਖੜ੍ਹੀ ਹੈਗੀ। ਲੈ ਉਹ ਫਿਰ ਉਹ ਕਹਿੰਦੀ ਛੱਡ ਪਰੇ, ਕਹਿੰਦੀ ਰਹਿਣ ਦੇ। ਸਾਡੇ ਤੋਂ ਵੀ ਉਸ ਟਾਈਮ ਇਹਨੇ ਅੱਠ ਹਜ਼ਾਰ ਲਿਆ ਸੀ, ਜਦੋਂ ਇਹਨੇ ਸਿਰਫ ਸਾਡੀ ਇੱਕ ਵੀਡੀਓ 'ਚ ਕੰਮ ਕੀਤਾ ਸੀ, ਗਵਾਂਢੀਆਂ ਦੀ ਲੜਾਈ 'ਚ ਕੰਮ ਕੀਤਾ ਸੀ ਅਤੇ ਇੱਕ ਨਹੁੰ ਵਾਲੀ 'ਚ ਕੰਮ ਕੀਤਾ ਸੀ। ਇਹਨੇ ਉਦੋਂ ਹੀ ਦੋ ਮਹੀਨੇ ਬਾਅਦ ਸਾਡੇ ਤੋਂ ਅੱਠ ਹਜ਼ਾਰ, ਦੋ ਮਹੀਨੇ ਬਾਅਦ ਹੀ ਅੱਠ ਹਜ਼ਾਰ ਰੁਪਇਆ ਮੰਗ ਲਿਆ ਸੀ ਇਸਨੇ। ਤੋ ਸੋ ਇੰਨੇ ਤਾਂ ਮੇਰੀ ਬੇਟੀ ਮਾਡਲ ਵੀ ਆ, ਸਿੰਗਰ ਵੀ। ਹਾਂ, ਮਾਡਲਿੰਗ ਕਰਨ ਜਾਂਦੀ ਆ ਉਦੋਂ ਜ਼ਰੂਰ ਪਰ ਡੇ ਦਾ ਦਸ ਹਜ਼ਾਰ ਰੁਪਇਆ ਲੈਂਦੀ, ਉਹ ਕਿੰਨੀ ਦੀ ਸ਼ੂਟਿੰਗ ਹੁੰਦੀ ਆ ਉਹਦੀ, ਜੋ ਸੱਚਾਈ ਆ, ਠੀਕ ਹੈ ਜੀ। ਅਤੇ ਜਿਹੜੀ ਉਹ ਪ੍ਰਮੋਸ਼ਨ ਕਰਦੀ ਆ ਪੰਜ ਹਜ਼ਾਰ ਤੋਂ ਵੱਧ ਨਹੀਂ ਮਿਲਦਾ ਤੇ ਨਾ ਹੀ ਕੋਈ ਦਿੰਦਾ ਗਾ। ਜਿਹੜੇ ਪਿਕਚਰ ਕਰਦੀ ਆ ਉਹਦੇ ਅਲੱਗ ਹੁੰਦੇ, ਉਹਦੇ ਵੀ ਇੰਨੇ ਰੇਟ ਨਹੀਂ ਹੈਗੇ ਆ ਜਿੰਨੇ ਕਿ ਤੂੰ ਮੰਗਦੀ ਹੈਗੀ, ਠੀਕ ਆ। ਦੂਜੀ ਵੀਡੀਓ ਫਿਰ ਮੈਂ ਸੁਣੀ, ਕਿਸੇ ਨੇ ਕਿਹਾ ਸੀ ਪੋਡਕਾਸਟ ਕਰਨਾ, ਕਹਿੰਦੇ ਪੱਚੀ ਹਜ਼ਾਰ ਰੁਪਈਆ। ਉਹ ਭੈਣੇ, ਇੰਨਾ ਕਿੱਥੇ ਰੇਟ ਹੈ ਇਹਨਾਂ ਚੀਜ਼ਾਂ ਦਾ? ਥੋੜ੍ਹਾ ਜਿਹਾ ਬਾਹਰ ਨਿਕਲੋ ਔਰ ਦੁਨੀਆਂਦਾਰੀ 'ਚ ਦੇਖੋ। ਇਹ ਨਾ ਕਹੋ ਵੀ ਅਸੀਂ ਬਲੌਗਰ ਬਣ ਗਏ ਆ ਤੇ ਸਾਡੇ ਰੇਟ ਵੱਧ ਗਏ ਨੇ, ਠੀਕ ਆ। ਇਹ ਮੈਂ ਤੈਨੂੰ ਰਿਪਲਾਈ ਤਾਂ ਕਰ ਰਹੀ ਹਾਂ ਕਿਉਂਕਿ ਤੂੰ ਕਿਹਾ ਕਿ Kuki ਦੀਦੀ ਨੇ ਉਹਨੂੰ ਕਿਉਂ ਮੈਸੇਜ ਕੀਤਾ। ਮੈਂ ਤਾਂ ਤੈਨੂੰ ਬੋਲਿਆ ਕਿ ਤੂੰ ਮੇਰੇ ਤੋਂ ਵੀ ਅੱਠ ਹਜ਼ਾਰ ਦੋ ਮਹੀਨੇ ਬਾਅਦ ਮੰਗ ਲਿਆ ਸੀਗਾ। ਤੂੰ ਇਹ ਵੀ ਨਾ ਲਿਹਾਜ਼ ਕੀਤਾ ਕਿ ਇਹ ਸਾਨੂੰ ਮੈਨੂੰ ਦੋ ਵੀਡੀਓ 'ਚ ਇਹਨਾਂ ਨੇ ਕੰਮ ਕਰਾਇਆ ਗਾ। ਸੋ ਅਸੀਂ ਤਾਂ ਵੈਸੇ ਹੀ ਬਣਾ ਲਿਆ, ਚਲੋ ਵੀਡੀਓ ਚੜ੍ਹ ਗਈਆਂ, ਉਹ ਵਧੀਆ ਸੀਗੀਆਂ। ਤੇ ਸੋ ਇਹੀ ਕਹਿਣਾ ਚਾਹੂੰਗੀ, ਆਪਣੇ ਹਾਓ ਭਾਓ ਥੋੜ੍ਹੇ ਜਿਹੇ ਚੇਂਜ ਕਰੋ। ਆਪਣੇ ਜਿਹੜੇ ਤੁਸੀਂ ਇੰਨੇ ਇੰਨੇ ਪੈਸੇ ਮੰਗਦੇ ਹੋ, ਉਹ ਵਕੀਲ ਕੁੜੀ ਜਿਹੜੀ ਹੈਗੀ ਸਿੱਧਰੀ ਨੂੰ, ਉਹਨੇ ਕਹਤਾ ਖੁਦ ਇੰਨੇ ਤਾਂ ਮੈਨੂੰ ਨਹੀਂ ਮਿਲਦੇ ਹੈਗੇ ਜਿੰਨੇ ਤੂੰ ਮੰਗਦੀ ਆ। ਸੋ ਮੈਨੂੰ ਇਹ ਗੱਲਾਂ ਕਹਿਣ ਦੀ ਲੋੜ ਨਹੀਂ, roaster ਨੇ ਗੱਲਾਂ ਇਹ ਚੱਕੀਆਂ ਹੀ ਹੋਈਆਂ ਨੇ ਤੇ ਮੈਂ ਤੈਨੂੰ ਤਾਂ ਰਿਪਲਾਈ ਕੀਤਾ ਗਾ, ਤੂੰ ਸਾਡੇ ਤੋਂ ਵੀ ਅੱਠ ਹਜ਼ਾਰ ਰੁਪਈਆ ਬਿਨਾਂ ਗੱਲ ਦਾ ਮੰਗਿਆ ਸੀਗਾ, ਠੀਕ ਹੈ ਜੀ। ਤੇ ਬਾਕੀ ਜਿਹੜੀ ਆ ਮੈਂ ਦੇਵ ਦੀ ਗੱਲ ਕਰ ਰਹੀ ਹਾਂ ਵੀ ਸਾਡੇ ਜੇਲ੍ਹ 'ਚ ਬੰਦੇ ਨੇ, ਜੇ ਤੇਰੇ ਬੰਦੇ ਜੇਲ੍ਹ ਵਿੱਚ ਨੇ ਭਰਾਵਾ, ਤੇ ਬੰਦੇ ਸਾਡੇ ਤਾਂ ਬਾਹਰ ਹੀ ਹੈਗੇ, ਸਾਡੇ ਬੰਦੇ ਬਾਹਰ ਹੀ ਨੇ ਔਰ ਉਹ ਵੀ ਪਟਿਆਲੇ ਦੇ ਵਿੱਚ ਹੀ ਨੇ, ਠੀਕ ਹੈ। ਤੇ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਤੂੰ ਧਮਕੀਆਂ ਦਿੰਨਾ ਗਾ ਵੀ ਸਾਡੇ ਬੰਦੇ ਜੇਲ੍ਹ ਜੇਲ੍ਹ ਵਾਲੇ ਕਿਉਂ ਕਰਨਗੇ ਸਾਡਾ ਕੋਈ ਕੁਛ, ਹੈ ਨਾ? ਤੇ ਜਿਹੜੇ ਡਰਦੇ ਡਰ ਕੇ ਨਾ ਪਾਉਣ ਬਲੌਗ, ਨਾ ਹੋਣ ਲਾਈਵ, ਆਪਾਂ ਤਾਂ ਬਲੌਗ ਵੀ ਪਾਵਾਂਗੇ, ਲਾਈਵ ਵੀ ਹੋਵਾਂਗੇ। ਦੇਖਦੇ ਹਾਂ ਭਾਈ ਇਹਨਾਂ ਦੇ ਕਿਹੜੇ ਬੰਦੇ ਜੇਲ੍ਹ 'ਚ ਆਉਂਦੇ ਨੇ, ਕੀ ਸਾਨੂੰ ਕਹਿੰਦੇ ਨੇ। ਫਿਰ ਇਹ ਕਹਿਣਗੇ ਅਸੀਂ ਤੈਨੂੰ ਨਹੀਂ ਕਿਹਾ। ਕਿਹਨੂੰ ਕਹਿ ਰਹੇ ਹੋ ਤੁਸੀਂ? ਕਿਹਨੂੰ ਕਹਿ ਰਹੇ ਹੋ? ਕਿਸ ਨੂੰ ਕਹਿ ਰਹੇ ਹੋ? ਕਿਰਨ ਨੂੰ ਕਹਿ ਰਹੇ ਹੋ, ਪਟਿਆਲਾ ਨੂੰ, ਪਿੰਕੀ ਨੂੰ ਕਹਿ ਰਹੇ ਹੋ ਜਾਂ ਕਿ ਹੋਰ ਕਿਸੇ ਨੂੰ ਕਹਿ ਰਹੇ ਹੋ? ਕਿਹਨੂੰ ਕਹਿ ਰਹੇ? ਤੁਹਾਡੀ ਦੁਸ਼ਮਣੀ ਕਿਹਦੇ ਨਾਲ, ਤੁਹਾਡੀ ਲੜਾਈ ਕਿਹਦੇ ਨਾਲ ਆ? ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਜੋ ਬਲੌਗ ਬਣਾਉਣੇ ਸੋ ਬਲੌਗ ਬਣਾਓ, ਆਪਣੇ ਬਲੌਗਿੰਗ ਕਰੋ ਤੇ ਕਿਸੇ ਨੂੰ ਮਾੜਾ ਚੰਗਾ ਬੋਲਣ ਦੀ ਲੋੜ ਨਹੀਂ ਹੈਗੀ। ਜੈ ਸ਼੍ਰੀ ਰਾਮ ਜੀ।